ਹੁਣ ਇੰਡੋਨੇਸ਼ੀਆ ਵਿੱਚ ਵੀ ਚੱਲੇਗਾ ਭਾਰਤ ਦਾ ਰੁਪਇਆ, RBI ਨੇ ਕੀਤਾ ਵੱਡਾ ਸੌਦਾ। ਹੁਣ ਬਿਨਾਂ ਪ੍ਰਬੰਧਾਂ ਤੋਂ ਇੰਡੋਨੇਸ਼ੀਆ ਦੇ ਨਾਲ ਵਪਾਰ ਕਰਨ ਦੇ ਯੋਗ ਹੋਣਗੇ ਲੋਕ। ਭਾਰਤ ਦੁਨੀਆ ਦੇ ਕਈ ਦੇਸ਼ਾਂ ਦੇ ਨਾਲ ਰੁਪਏ ਦੇ ਵਪਾਰ ਨੂੰ ਲਗਾਤਾਰ ਵਧਾ ਰਿਹਾ ਹੈ। ਰੂਸ ਯੂਕਰੇਨ ਯੁੱਧ ਦੇ ਦੌਰਾਨ ਰੂਸ ਤੋਂ ਤੇਲ ਖਰੀਦਣ ਦੇ ਮਾਮਲੇ ਵਿੱਚ ਭਾਰਤ ਨੇ ਰੁਪਏ ਦੇ ਵਿੱਚ ਵਪਾਰ ਕੀਤਾ ਤੇ ਕੱਚਾ ਤੇਲ ਵੀ ਛੋਟ ਤੇ ਖਰੀਦਿਆ। ਹੁਣ ਇਹ ਭਾਰਤੀ ਰੁਪਇਆ ਇੰਡੋਨੇਸ਼ੀਆ ਵਿੱਚ ਵੀ ਕੰਮ ਕਰੇਗਾ। ਲੋਕ ਮੁਦਰਾ ਐਕਸਚੇਂਜ ਜਾਂ ਫਿਰ ਡਾਲਰ ਦੇ ਪ੍ਰਬੰਧਾਂ ਤੋਂ ਬਿਨਾਂ ਹੀ ਇੰਡੋਨੇਸ਼ੀਆ ਦੇ ਨਾਲ ਵਪਾਰ ਕਰਨ ਦੇ ਯੋਗ ਹੋਣਗੇ। ਇਸ ਦੇ ਲਈ ਭਾਰਤ ਦੇ ਕੇਂਦਰੀ ਬੈਂਕ RBI ਅਤੇ ਬੈਂਕ ਇੰਡੋਨੇਸ਼ੀਆ ਵਿਚਕਾਰ ਇੱਕ MOU ਦੇ ਉੱਤੇ ਜਿਹੜਾ ਦਸਤਖਤ ਕੀਤੇ ਗਏ ਹਨ। ਭਾਰਤੀ ਰਿਜ਼ਰਵ ਬੈਂਕ RBI ਅਤੇ ਬੈਂਕ ਇੰਡੋਨੇਸ਼ੀਆ ਨੇ ਜਿਹੜਾ ਵੀਰਵਾਰ ਨੂੰ ਆਪਸ ਦੇ ਵਿੱਚ ਇਸ MOU ਤੇ ਉੱਤੇ ਜਿਹੜਾ ਦਸਤਖਤ ਕੀਤੇ। ਦੋਵੇਂ ਦੇਸ਼ ਹੁਣ ਦੁਵੱਲੇ ਵਪਾਰ ਦੇ ਵਿੱਚ ਜਿਹੜਾ ਸਥਾਨਕ ਮੁਦਰਾ ਦੀ ਵਰਤੋਂ ਨੂੰ ਉਤਸ਼ਾਹਿਤ ਕਰਨਗੇ। ਇਸ ਦੇ ਵਿੱਚ ਭਾਰਤੀ ਰੁਪਇਆ ਅਤੇ ਇੰਡੋਨੇਸ਼ੀਆਈ ਰੁਪਇਆ ਦੋਵੇਂ ਮੁਦਰਾਵਾਂ ਸ਼ਾਮਲ ਹਨ। ਹੁਣ ਇੰਡੋਨੇਸ਼ੀਆ ਵਿੱਚ ਵੀ ਚੱਲੇਗਾ ਭਾਰਤ ਦਾ ਰੁਪਇਆ, RBI ਨੇ ਕੀਤਾ ਵੱਡਾ ਸੌਦਾ। ਹੁਣ ਬਿਨਾਂ ਪ੍ਰਬੰਧਾਂ ਤੋਂ ਇੰਡੋਨੇਸ਼ੀਆ ਦੇ ਨਾਲ ਵਪਾਰ ਕਰਨ ਦੇ ਯੋਗ ਹੋਣਗੇ ਲੋਕ। ਭਾਰਤ ਦੁਨੀਆ ਦੇ ਕਈ ਦੇਸ਼ਾਂ ਦੇ ਨਾਲ ਰੁਪਏ ਦੇ ਵਪਾਰ ਨੂੰ ਲਗਾਤਾਰ ਵਧਾ ਰਿਹਾ ਹੈ। ਰੂਸ ਯੂਕਰੇਨ ਯੁੱਧ ਦੇ ਦੌਰਾਨ ਰੂਸ ਤੋਂ ਤੇਲ ਖਰੀਦਣ ਦੇ ਮਾਮਲੇ ਵਿੱਚ ਭਾਰਤ ਨੇ ਰੁਪਏ ਦੇ ਵਿੱਚ ਵਪਾਰ ਕੀਤਾ ਤੇ ਕੱਚਾ ਤੇਲ ਵੀ ਛੋਟ ਤੇ ਖਰੀਦਿਆ। ਹੁਣ ਇਹ ਭਾਰਤੀ ਰੁਪਇਆ ਇੰਡੋਨੇਸ਼ੀਆ ਵਿੱਚ ਵੀ ਕੰਮ ਕਰੇਗਾ। ਲੋਕ ਮੁਦਰਾ ਐਕਸਚੇਂਜ ਜਾਂ ਫਿਰ ਡਾਲਰ ਦੇ ਪ੍ਰਬੰਧਾਂ ਤੋਂ ਬਿਨਾਂ ਹੀ ਇੰਡੋਨੇਸ਼ੀਆ ਦੇ ਨਾਲ ਵਪਾਰ ਕਰਨ ਦੇ ਯੋਗ ਹੋਣਗੇ। ਇਸ ਦੇ ਲਈ ਭਾਰਤ ਦੇ ਕੇਂਦਰੀ ਬੈਂਕ RBI ਅਤੇ ਬੈਂਕ ਇੰਡੋਨੇਸ਼ੀਆ ਵਿਚਕਾਰ ਇੱਕ MOU ਦੇ ਉੱਤੇ ਜਿਹੜਾ ਦਸਤਖਤ ਕੀਤੇ ਗਏ ਹਨ। ਭਾਰਤੀ ਰਿਜ਼ਰਵ ਬੈਂਕ RBI ਅਤੇ ਬੈਂਕ ਇੰਡੋਨੇਸ਼ੀਆ ਨੇ ਜਿਹੜਾ ਵੀਰਵਾਰ ਨੂੰ ਆਪਸ ਦੇ ਵਿੱਚ ਇਸ MOU ਤੇ ਉੱਤੇ ਜਿਹੜਾ ਦਸਤਖਤ ਕੀਤੇ। ਦੋਵੇਂ ਦੇਸ਼ ਹੁਣ ਦੁਵੱਲੇ ਵਪਾਰ ਦੇ ਵਿੱਚ ਜਿਹੜਾ ਸਥਾਨਕ ਮੁਦਰਾ ਦੀ ਵਰਤੋਂ ਨੂੰ ਉਤਸ਼ਾਹਿਤ ਕਰਨਗੇ। ਇਸ ਦੇ ਵਿੱਚ ਭਾਰਤੀ ਰੁਪਇਆ ਅਤੇ ਇੰਡੋਨੇਸ਼ੀਆਈ ਰੁਪਇਆ ਦੋਵੇਂ ਮੁਦਰਾਵਾਂ ਸ਼ਾਮਲ ਹਨ। ਹੁਣ ਇੰਡੋਨੇਸ਼ੀਆ ਵਿੱਚ ਵੀ ਚੱਲੇਗਾ ਭਾਰਤ ਦਾ ਰੁਪਇਆ, RBI ਨੇ ਕੀਤਾ ਵੱਡਾ ਸੌਦਾ। ਹੁਣ ਬਿਨਾਂ ਪ੍ਰਬੰਧਾਂ ਤੋਂ ਇੰਡੋਨੇਸ਼ੀਆ ਦੇ ਨਾਲ ਵਪਾਰ ਕਰਨ ਦੇ ਯੋਗ ਹੋਣਗੇ ਲੋਕ। ਭਾਰਤ ਦੁਨੀਆ ਦੇ ਕਈ ਦੇਸ਼ਾਂ ਦੇ ਨਾਲ ਰੁਪਏ ਦੇ ਵਪਾਰ ਨੂੰ ਲਗਾਤਾਰ ਵਧਾ ਰਿਹਾ ਹੈ। ਰੂਸ ਯੂਕਰੇਨ ਯੁੱਧ ਦੇ ਦੌਰਾਨ ਰੂਸ ਤੋਂ ਤੇਲ ਖਰੀਦਣ ਦੇ ਮਾਮਲੇ ਵਿੱਚ ਭਾਰਤ ਨੇ ਰੁਪਏ ਦੇ ਵਿੱਚ ਵਪਾਰ ਕੀਤਾ ਤੇ ਕੱਚਾ ਤੇਲ ਵੀ ਛੋਟ ਤੇ ਖਰੀਦਿਆ। ਹੁਣ ਇਹ ਭਾਰਤੀ ਰੁਪਇਆ ਇੰਡੋਨੇਸ਼ੀਆ ਵਿੱਚ ਵੀ ਕੰਮ ਕਰੇਗਾ। ਲੋਕ ਮੁਦਰਾ ਐਕਸਚੇਂਜ ਜਾਂ ਫਿਰ ਡਾਲਰ ਦੇ ਪ੍ਰਬੰਧਾਂ ਤੋਂ ਬਿਨਾਂ ਹੀ ਇੰਡੋਨੇਸ਼ੀਆ ਦੇ ਨਾਲ ਵਪਾਰ ਕਰਨ ਦੇ ਯੋਗ ਹੋਣਗੇ। ਇਸ ਦੇ ਲਈ ਭਾਰਤ ਦੇ ਕੇਂਦਰੀ ਬੈਂਕ RBI ਅਤੇ ਬੈਂਕ ਇੰਡੋਨੇਸ਼ੀਆ ਵਿਚਕਾਰ ਇੱਕ MOU ਦੇ ਉੱਤੇ ਜਿਹੜਾ ਦਸਤਖਤ ਕੀਤੇ ਗਏ ਹਨ। ਭਾਰਤੀ ਰਿਜ਼ਰਵ ਬੈਂਕ RBI ਅਤੇ ਬੈਂਕ ਇੰਡੋਨੇਸ਼ੀਆ ਨੇ ਜਿਹੜਾ ਵੀਰਵਾਰ ਨੂੰ ਆਪਸ ਦੇ ਵਿੱਚ ਇਸ MOU ਤੇ ਉੱਤੇ ਜਿਹੜਾ ਦਸਤਖਤ ਕੀਤੇ। ਦੋਵੇਂ ਦੇਸ਼ ਹੁਣ ਦੁਵੱਲੇ ਵਪਾਰ ਦੇ ਵਿੱਚ ਜਿਹੜਾ ਸਥਾਨਕ ਮੁਦਰਾ ਦੀ ਵਰਤੋਂ ਨੂੰ ਉਤਸ਼ਾਹਿਤ ਕਰਨਗੇ। ਇਸ ਦੇ ਵਿੱਚ ਭਾਰਤੀ ਰੁਪਇਆ ਅਤੇ ਇੰਡੋਨੇਸ਼ੀਆਈ ਰੁਪਇਆ ਦੋਵੇਂ ਮੁਦਰਾਵਾਂ ਸ਼ਾਮਲ ਹਨ।